Hello viewers, once again welcome to all. ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਜੇਕਰ ਤੁਹਾਡੇ ਕੋਲ ਕੋਈ ਸਰਟੀਫਿਕੇਟ ਬਣਿਆ ਹੈ ਅਤੇ ਉਹਦੇ ਉੱਪਰ ਸਿਗਨੇਚਰ ਤੁਸੀਂ ਵੈਲੀਡੇਟ ਕਰਨੇ ਆ, ਕਿਉਂਕਿ ਆਮ ਤੌਰ 'ਤੇ ਕੀ ਹੁੰਦਾ ਕਿ ਹੁਣ ਆਨਲਾਈਨ ਸਿਗਨੇਚਰ ਹੁੰਦੇ ਆ ਹਰ ਇੱਕ ਸਰਟੀਫਿਕੇਟ ਦੇ ਉੱਪਰ, ਸੇਵਾ ਕੇਂਦਰ ਵਾਲੇ ਸਰਟੀਫਿਕੇਟ ਦੇ ਉੱਪਰ ਜਾਂ ਕਿਸੇ ਵੀ ਤਰ੍ਹਾਂ ਸਰਟੀਫਿਕੇਟ ਅਸੀਂ ਅਪਲਾਈ ਕਰਦੇ ਹਾਂ, ਉਹਦੇ ਸਿਗਨੇਚਰ ਆ ਜਿਹੜੇ ਉਹ ਆਨਲਾਈਨ ਹੀ ਹੁੰਦੇ ਆ ਤੇ ਉਹ ਵੈਰੀਫਾਈ ਕਰਨ ਦਾ ਕੀ ਪ੍ਰੋਸੈਸ ਆ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਹ ਮੇਰੇ ਕੋਲ ਸੈਂਪਲ ਦੇ ਲਈ ਇੱਕ PDF ਮੌਜੂਦ ਆ ਤੇ ਇਸ PDF ਤੇ ਤੁਸੀਂ ਦੇਖ ਸਕਦੇ ਹੋ ਵੈਲਿਡਿਟੀ ਅਨਨੋਨ ਆ ਰਿਹਾ, that means ਉਹਦੇ ਸਿਗਨੇਚਰ ਵੈਲੀਡੇਟ ਨਹੀਂ ਹੈਗੇ। ਇਹਦੇ ਲਈ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਅਸੀਂ ਇਸ ਵੈਲੀਡੇਟ ਸਿਗਨੇਚਰ ਵਾਲੇ ਆਪਸ਼ਨ ਤੇ ਰਾਈਟ ਕਲਿੱਕ ਕਰਾਂਗੇ ਅਤੇ ਸ਼ੋ ਸਿਗਨੇਚਰ ਪ੍ਰੋਪਰਟੀ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਅਸੀਂ ਸ਼ੋ Signature Certificate ਤੇ ਕਲਿੱਕ ਕਰਾਂਗੇ, ਟਰਸਟ ਵਾਲੇ ਆਪਸ਼ਨ ਤੇ ਜਾਵਾਂਗੇ, ਐਡ ਟੂ ਟਰਸਟ ਸਰਟੀਫਿਕੇਟ ਤੇ ਕਲਿੱਕ ਕਰਾਂਗੇ, ਓਕੇ ਕਰਾਂਗੇ, ਫਿਰ ਓਕੇ ਕਰਾਂਗੇ। ਇਸ ਤੋਂ ਬਾਅਦ ਅਗੇਨ ਫਿਰ ਓਕੇ ਕਰਨ ਤੋਂ ਬਾਅਦ ਅਸੀਂ ਵੈਲੀਡੇਟ ਸਿਗਨੇਚਰ ਕਰਾਂਗੇ ਤਾਂ ਤੁਸੀਂ ਦੇਖ ਸਕਦੇ ਹੋ ਸਿਗਨੇਚਰ ਸਾਡੇ ਉਹ ਵੈਲੀਡੇਟ ਹੋ ਚੁੱਕੇ, ਜਿਹੜੇ ਕਿ ਪਹਿਲਾਂ ਇਨਵੈਲਿਡ ਸ਼ੋ ਹੋ ਰਿਹਾ ਸੀਗਾ। ਇੱਦਾਂ ਅਸੀਂ ਕਿਸੇ ਵੀ ਸਰਟੀਫਿਕੇਟ ਦੇ ਸਿਗਨੇਚਰ ਸਾਡੇ ਜਿਹੜਾ PDF ਅਸੀਂ ਡਾਊਨਲੋਡ ਕਰਦੇ ਹਾਂ ਆਨਲਾਈਨ ਕਿਸੇ ਵੀ ਵੈਬਸਾਈਟ ਤੋਂ, ਕਿਸੇ ਵੀ ਸਰਟੀਫਿਕੇਟ ਦਾ ਸਿਗਨੇਚਰ ਅਸੀਂ ਇੱਦਾਂ ਵੈਲੀਡੇਟ ਕਰ ਸਕਦੇ ਹਾਂ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੈਸ। ਜੇਕਰ ਅਸੀਂ ਸਿਗਨੇਚਰ ਵੈਲੀਡੇਟ ਕਰਨਾ ਆ ਕਿਸੇ ਵੀ ਸਰਟੀਫਿਕੇਟ ਦੇ, ਕਿਵੇਂ ਕਰ ਸਕਦੇ ਹਾਂ? ਇਨਫੋਰਮੇਸ਼ਨ ਚੰਗੀ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ।